ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। punjab ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ punjab ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਚੰਡੀਗੜ੍ਹ ਦੇ ਮੌਸਮ ਦੀ ਜੇਕਰ ਗੱਲ ਕਰੀਏ ਤਾਂ ਕਾਫੀ ਦਿਨਾਂ ਤੋਂ ਬਾਰਿਸ਼ ਪੈਂਦੀ ਨਜ਼ਰ ਆ ਰਹੀ ਹੈ ਤੇ ਅਗਲੇ ਵੀ ਕੁਝ ਦਿਨਾਂ ਤੱਕ ਇੱਥੇ ਬਾਰਿਸ਼ ਪੈਣ ਦੀ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ। ਜਦੋਂ ਚੰਡੀਗੜ੍ਹ ਦੇ ਵਿੱਚ ਬਾਰਿਸ਼ ਹੁੰਦੀ ਹੈ, ਮੌਸਮ ਸੁ- ਸੁਹਾਵਣਾ ਹੋ ਜਾਂਦਾ ਹੈ, ਤਾਂ ਚੰਡੀਗੜ੍ਹ ਦੇ ਵਿੱਚ ਅਲੱਗ-ਅਲੱਗ ਜਗ੍ਹਾਵਾਂ ਤੇ ਰੌਣਕ ਲੱਗਣੀ ਸ਼ੁਰੂ ਹੋ ਜਾਂਦੀ ਹੈ। ਇਸ ਵੇਲੇ ਤੁਹਾਨੂੰ ਤਸਵੀਰ ਦਿਖਾ ਰਿਹਾ ਮੈਂ ਚੰਡੀਗੜ੍ਹ ਦੀ Sukhna Lake ਦੀ, ਜਿੱਥੇ ਕਾਫੀ ਤਾਦਾਦ ਤੋਂ ਸਵੇਰ ਤੋਂ ਦੇਖ ਰਹੇ ਹਾਂ ਬੋਟਿੰਗ ਕਰਨ ਲਈ ਜਿਹੜੇ ਦਰਸ਼ਕ ਨੇਗੇ, ਬਾਹਰੋਂ ਸੈਲਾਨੀ ਆ ਰਹੇ ਨੇਗੇ, ਉਹ ਬੋਟਿੰਗ ਕਰ ਰਹੇ ਨੇ, ਬੋਟਿੰਗ ਦਾ ਨਜ਼ਾਰਾ ਲੈ ਰਹੇ ਨੇਗੇ। ਉਹ ਦੂਰ ਤੱਕ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਬੋਟਿੰਗ ਕਾਫੀ ਦੂਰ ਤੱਕ ਹੈਗੀ ਗੀ ਤੇ ਇੱਥੇ ਜਿਹੜੀ ਭੀੜ ਹੈ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ ਭੀੜ ਸ਼ੁਰੂ ਹੋ ਰਹੀ ਹੈ, ਕਿਉਂਕਿ ਮੌਸਮ ਜਿਹੜਾ ਚੰਡੀਗੜ੍ਹ ਦਾ, ਲੋਕੀ ਸਪੈਸ਼ਲ ਆਉਣਾ ਇੱਥੇ ਆਉਂਦੇ ਨੇ, ਛੁੱਟੀਆਂ ਲੈ ਕੇ ਆਉਂਦੇ ਨੇ, ਕੋਈ ਬਾਹਰੋਂ ਆਉਂਦਾ ਹੈ ਜਾਂ ਵੀਕਐਂਡ 'ਚ ਆਉਂਦੇ ਨੇ। ਲੇਕਿਨ ਅੱਜ ਵੀਕਐਂਡ ਨਹੀਂ ਹੈ, ਲੇਕਿਨ ਫਿਰ ਵੀ ਵੀਕਐਂਡ ਨਾ ਹੋਣ ਦੇ ਬਾਵਜੂਦ ਵੀ ਲੋਕ ਬੋਟਿੰਗ ਕਰਦੇ ਨੇਗੇ। ਦਰਸ਼ਕ ਇੱਥੇ ਆ ਰਹੇ ਨੇ, ਗੱਲਬਾਤ ਕਰਦੇ ਕਿੱਥੋਂ ਆਏ ਨੇ, ਕੀ ਨਾਮ ਹੈ ਇਹਨਾਂ ਦਾ, ਬੋਟਿੰਗ ਕਰਨ ਆਏ ਨੇ। ਕੀ ਨਾਮ ਹੈ ਜੀ?
अ, नीरज नाम है सर।
कहाँ से आए हो?
हाँ, हम हरियाणा ਤੋਂ ਆਏ।
हरियाणा से स्पेशल बोटिंग करने आए हो?
ना ना, घूमण ਆਏ ਸੀ।
अच्छा।
फिर चलो Sukhna Lake चलते हैं, देखते हैं थोड़ा, बस आ गए ये, ये करके।
Sukhna Lake ਤਾਂ ਕਾਫੀ ਅਲੱਗ ਤੋਂ ਮਤਲਬ ਕਰੇਜ਼ ਰਹਿੰਦਾ ਲੋਕਾਂ ਦੇ ਵਿੱਚ।
हाँ हाँ, बहुत है, आते हैं इधर तो हर बार हम आते हैं, जितनी बार भी चंडीगढ़ घूमने आते हैं तो हर बार Sukhna Lake देखने के लिए आते।
ਕਿਵੇਂ ਰਿਹਾ ਫਿਰ ਨਜ਼ਾਰਾ ਬੋਟਿੰਗ ਦਾ?
ਬਹੁਤ ਵਧੀਆ ਰਿਹਾ, ਜਮਾ ਵਧੀਆ ਰਿਹਾ। ਹਾਂ ਹਾਂਜੀ।
ਸੋ ਬਿਲਕੁਲ ਸਾਰੇ ਦਰਸ਼ਕ ਇਹੀ ਕਹਿੰਦੇ ਨੇ ਜਿੰਨੇ ਵੀ ਇੱਥੇ ਆ ਰਹੇ ਨੇ ਸਪੈਸ਼ਲ, ਜਿਵੇਂ ਇਹ ਆਏ ਸੀਗੇ ਹਰਿਆਣੇ ਤੋਂ ਆਏ ਨੇ, ਅੱਜ ਕੋਈ ਛੁੱਟੀ ਵੀ ਨਹੀਂ ਹੈ, ਲੇਕਿਨ ਵਿਦਾ ਛੁੱਟੀ ਦੇ ਛੁੱਟੀ ਦੇ ਬਾਵਜੂਦ ਵੀ ਲੋਕ ਇੱਥੇ, ਤਸਵੀਰਾਂ ਤੁਸੀਂ ਸਾਹਮਣੇ ਦੇਖ ਰਹੇ ਹੋ, ਲੜਕੀਆਂ ਨੇ ਲੜਕੇ ਨੇ ਆਪਣੀ ਆਪਣੀ ਬੋਟਿੰਗ ਕਰ ਰਹੇ ਨੇ, ਕਿਉਂਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਲੋਕਾਂ ਦਾ ਆਉਣ ਦਾ ਕਰੇਜ਼ ਹੈਗਾ ਉਹ ਇਕੱਲੇ ਚੰਡੀਗੜ੍ਹ ਦੇ ਲੋਕ ਨਹੀਂ, punjab, ਹਰਿਆਣਾ, ਹਿਮਾਚਲ, ਦਿੱਲੀ, ਪੂਰੇ ਭਾਰਤ ਦੇ ਵਿੱਚ, ਇੱਥੋਂ ਤੱਕ ਕਿ ਵਿਦੇਸ਼ਾਂ ਦੇ ਲੋਕ ਵੀ ਇੱਥੇ ਚੰਡੀਗੜ੍ਹ ਸਪੈਸ਼ਲ ਜਦੋਂ ਵੀ ਘੁੰਮਣ ਆਉਂਦੇ ਨੇ ਤਾਂ Sukhna Lake ਜਿਹੜੀ ਇੱਕ ਲੇਕ ਹੈ ਉਹ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਨਜ਼ਰਅੰਦਾਜ਼ ਹੁੰਦੀ ਵੀ ਨਹੀਂ, ਕਿਉਂਕਿ ਇੱਥੋਂ ਦਾ ਜਿਹੜਾ ਨਜ਼ਾਰਾ ਹੈਗਾ ਉਹ ਵੱਖਰਾ ਹੀ ਹੈ, ਆਪਦੇ ਆਪ ਦੇ ਵਿੱਚ ਇੱਕ ਅਲੱਗ ਤਸਵੀਰ ਹੈ Sukhna Lake ਦੀ। ਤੇ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਬੱਚੇ ਗੁਬਾਰੇ ਲੈ ਕੇ ਘੁੰਮ ਰਹੇ ਨੇਗੇ, ਹੋਰ ਸੈਲਾਨੀ ਵੱਡੇ ਵੱਡੇ ਆਪਣੇ ਬੈਗ ਲੈ ਕੇ ਤੇ ਪਹੁੰਚੇ ਹੋਏ ਨੇ। ਇਹਨਾਂ ਨਾਲ ਗੱਲਬਾਤ ਕਰਦੇ, ਕਾਫੀ ਵੱਡਾ ਬੈਗ ਚੱਕੀ ਫਿਰਦੇ ਨੇਗੇ। ਅਹ ਕੀ ਨਾਮ ਮੈਡਮ, ਕਿੱਥੋਂ ਆਏ ਹੋ?
ਬਲਜਿੰਦਰ ਕੌਰ।
ਕਿੱਥੋਂ ਆਏ ਹੋ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ।
ਹਾਂਜੀ।
ਛੁੱਟੀ ਛੱਟੀ ਲੈ ਕੇ ਆਏ ਹੋ, ਕਿਵੇਂ ਘੁੰਮਣ ਆਏ ਹੋ?
ਘੁੰਮਣ ਆਏ ਫੈਮਿਲੀ ਨਾਲ।
ਫੈਮਿਲੀ ਨਾਲ ਘੁੰਮਣ ਆਏ ਹੋ?
ਹਾਂਜੀ।
ਕੀ ਅੱਛਾ, ਮੈਡਮ ਨਾਲ ਹੀ ਨੇ।
ਨਾਲ ਹੀ ਨੇ।
ਕੀ ਖਾਸ ਹੈ Sukhna Lake ਦਾ, ਕੀ ਇਹਨਾਂ ਕਰੇਜ਼ ਹੈ ਤੁਹਾਡੇ Sukhna Lake ਨੂੰ ਲੈ ਕੇ?
Sukhna ਨੂੰ ਲੇ ਲੇਕ ਨੂੰ ਲੈ ਕੇ ਕਰੇਜ਼ ਤੇ ਕੁਝ ਖਾਸ ਨਹੀਂ ਸੀ, ਬਟ ਜਦੋਂ ਇੱਥੇ ਆਏ ਤੇ ਵਧੀਆ ਲੱਗਾ, ਲੋਕਾਂ ਨੂੰ ਬੋਟਿੰਗ ਕਰਦੇ ਦੇਖਿਆ ਤੇ ਫਿਰ ਸਾਡਾ ਵੀ ਮਨ ਕੀਤਾ
ਅਸੀਂ ਵੀ ਕੀਤੀ।
ਤੁਸੀਂ ਵੀ ਕਿਤੇ?
ਤੇ ਫੈਮਿਲੀ ਦੇ ਨਾਲ।
ਕਿਵੇਂ ਲੱਗਿਆ?
ਹਾਂਜੀ, ਫੈਮਿਲੀ ਨਾਲ ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ।
ਹਾਂਜੀ।
ਕਿੰਨੇ ਕੁ ਦਿਨਾਂ ਦਾ ਪਲਾਨ ਬਣਾ ਕੇ ਆਏ ਚੰਡੀਗੜ੍ਹ ਦੇ ਵਿੱਚ?
ਅਸੀਂ ਦੋ ਦਿਨ ਦਾ ਬਣਾ ਕੇ ਆਏ, ਅੱਜ ਵਾਪਸ ਚੱਲ ਜਾਣਾ ਸ਼ਾਮ ਨੂੰ।
ਦੋ ਦਿਨ ਦਾ ਬਣਾ ਕੇ। ਅੱਛਾ, ਦੋ ਦਿਨ ਹੋ ਗਏ। ਕੀ ਕੀ ਘੁੰਮਿਆ ਫਿਰ ਚੰਡੀਗੜ੍ਹ 'ਚ?
ਰੋਕ ਗਾਰਡਨ, ਰੋਜ਼ ਗਾਰਡਨ ਤੇ Sukhna Lake.
ਨਾਲੇ ਕੀ ਘੁੰਮੇ?
ਹਾਂਜੀ।
ਕਿਵੇਂ ਦਾ ਲੱਗਿਆ, ਕੀ ਮਹਿਸੂਸ ਹੋ ਰਿਹਾ ਹੁਣ ਦੋ ਦਿਨ ਘੁੰਮ ਕੇ?
ਬਹੁਤ ਵਧੀਆ, ਬਹੁਤ ਵਧੀਆ, ਫਰੈਸ਼ ਫੀਲ ਹੋ ਰਿਹਾ। ਵਧੀਆ।
ਲੋਕੀ ਮੈਨੂੰ ਲੱਗਦਾ ਗਰਮੀ ਛੁੱਟੀਆਂ ਦੇ ਵਿੱਚ ਬਾਹਰ ਜਾਂਦੇ ਨੇ, ਪਹਾੜਾਂ ਜਾਂਦੇ, ਤੁਸੀਂ ਚੰਡੀਗੜ੍ਹ ਆਏ ਸਪੈਸ਼ਲ, ਹੈ ਨਾ?
ਹਾਂਜੀ ਹਾਂਜੀ।
ਕਿਸੇ ਨੇ ਰਿਕਮੈਂਡ ਕੀਤਾ ਸੀ ਕਿ ਖੁਦ ਹੀ ਲੱਗਿਆ ਵੀ ਚੰਡੀਗੜ੍ਹ ਜਾਣਾ?
ਨਹੀਂ, ਅਸੀਂ ਫੈਮਿਲੀ ਨਾਲ ਆਏ ਹਾਂ ਘੁੰਮਣ। ਪਹਿਲਾਂ ਆਏ ਸੀਗੇ ਤੇ ਹੁਣ ਫੈਮਿਲੀ ਨਾਲ ਲੈ ਕੇ ਘੁੰਮਣ ਆਏ। ਸਿਸਟਰ ਨਹੀਂ ਸੀ ਆਏ ਤੇ ਇਹਨਾਂ ਨੂੰ ਘੁਮਾਉਣ ਲਈ ਲੈ ਕੇ ਆਏ।
ਸੋ ਬਿਲਕੁਲ ਜਿਵੇਂ ਕਹਿੰਦੇ ਨੇ ਫੈਮਿਲੀ ਦੇ ਨਾਲ ਸਪੈਸ਼ਲ ਚੰਡੀਗੜ੍ਹ ਆਏ ਆ, ਕਿਉਂਕਿ ਅਕਸਰ ਦੇਖਦੇ ਲੋਕ ਪਹਾੜਾਂ ਵੱਲ ਜਾਂਦੇ ਨੇਗੇ, ਲੇਕਿਨ ਚੰਡੀਗੜ੍ਹ ਦਾ ਕਰੇਜ਼ ਕੁਝ ਇਸ ਤਰੀਕੇ ਨਾਲ ਹੀ ਲੋਕਾਂ ਦੇ ਦਿਲਾਂ ਦੇ ਵਿੱਚ, ਜ਼ਿਹਨ ਦੇ ਵਿੱਚ ਵਸਿਆ ਹੋਇਆ ਹੈ। ਉਹ ਪਰਿਵਾਰ ਨਾਲ ਇਕੱਲੇ ਵੀ ਜਦੋਂ ਵੀ ਆਉਂਦੇ ਨੇਗੇ, ਇਹਨਾਂ ਨੇ ਦੱਸਿਆ ਕਿ ਪਹਿਲਾਂ ਵੀ ਆਏ ਸੀ ਚੰਡੀਗੜ੍ਹ, ਹੁਣ ਮੁੜ ਦੁਬਾਰਾ ਚੰਡੀਗੜ੍ਹ ਆਏ ਆ ਤੇ Sukhna Lake ਖਾਸ ਕਰਕੇ ਆਏ ਆ। ਤੁਹਾਨੂੰ ਤਾਂ ਤਾਂ ਹੀ ਕਰਕੇ ਤਸਵੀਰਾਂ Sukhna Lake ਦੀ ਦਿਖਾ ਰਹੇ ਹਾਂ। Sukhna Lake ਦੇ ਉੱਤੇ ਜਿਹੜੇ ਲੋਕ ਘੁੰਮਣ ਆਉਂਦੇ ਨੇਗੇ, ਉਹ ਆਪਣੇ ਪਰਿਵਾਰ ਨਾਲ ਆਉਂਦੇ ਨੇ, ਇਕੱਲੇ ਵੀ ਆਉਂਦੇ ਨੇ, ਕਿਉਂਕਿ ਲੇਕ ਦਾ ਇੱਕ ਐਸਾ ਨਜ਼ਾਰਾ ਹੈ ਆਪਦੇ ਆਪ ਦੇ ਵਿੱਚ ਭੁਲਾਇਆ ਨਹੀਂ ਜਾ ਸਕਦਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਜਿੰਦਰ ਸੋਨੀ ਨਾਲ ਪ੍ਰਿੰਸ ਗਰਗ, DainikSavera ਟੀਵੀ।